ਥਾਣੇ ਉੱਪਰ ਇੱਕ ਬਹੁਤ ਜ਼ਿਆਦਾ ਵੱਡਾ ਹਮਲਾ ਹੁੰਦਾ ਵਾ ਤਕਰੀਬਨ 10 ਸਾਲ ਪਹਿਲਾਂ, ਜਿਹਦੇ ਵਿੱਚ ਕਈ ਲੋਕ ਆਪਣੀ ਜਾਨ ਗਵਾ ਦਿੰਦੇ ਆ।
ਉਹ ਨਾ ਫਾਇਰਿੰਗ ਸ਼ੁਰੂ ਕਰਤੀ। ਮੇਰੇ ਪਹਿਲੀ ਗੋਲੀ ਸ਼ੋਲਡਰ ਤੇ ਵੱਜੀ।
ਜਿਹੜਾ ਵਾ ਆਤੰਕਵਾਦੀਆਂ ਵੱਲੋਂ ਆਪਣੇ ਕਬਜ਼ੇ 'ਚ ਲੈ ਲਿਆ ਜਾਂਦਾ।
ਇਹ ਮੇਰੀ ਬਾਂਹ ਕੱਟੀ ਗਈ, ਇਹ ਬਾਂਹ ਕੰਡਮ ਹੋ ਗਈ, 87% ਕੰਡਮ ਆ ਗਈ।
ਦੀਨਾਨਗਰ ਥਾਣੇ ਉੱਪਰ ਇੱਕ ਬਹੁਤ ਜ਼ਿਆਦਾ ਵੱਡਾ ਹਮਲਾ ਹੁੰਦਾ ਵਾ ਤਕਰੀਬਨ 10 ਸਾਲ ਪਹਿਲਾਂ, ਜਿਹਦੇ ਵਿੱਚ ਕਈ ਲੋਕ ਆਪਣੀ ਜਾਨ ਗਵਾ ਦਿੰਦੇ ਆ। ਸੋ ਥਾਣੇ ਨੂੰ ਜਿਹੜਾ ਵਾ ਆਤੰਕਵਾਦੀਆਂ ਵੱਲੋਂ ਆਪਣੇ ਕਬਜ਼ੇ 'ਚ ਲੈ ਲਿਆ ਜਾਂਦਾ, ਜਿਸ ਤੋਂ ਬਾਅਦ ਕਾਫੀ ਦੇਰ ਮੁਕਾਬਲਾ ਕੀਤਾ ਜਾਂਦਾ ਤੇ ਉਹ ਜਿਹੜੇ ਆਤੰਕਵਾਦੀ ਉਹ ਢੇਰ ਕਰ ਦਿੱਤੇ ਜਾਂਦੇ। ਪਰ ਉਹ ਮੌਕੇ ਤੇ ਕੀ ਹਾਲਾਤ ਸੀ, ਸਾਡੇ ਨਾਲ ਦੀਨਾਨਗਰ ਦੇ ਲੋਕਲ ਵਿਅਕਤੀ ਮੌਜੂਦ ਨੇ ਜਿਹੜੇ ਉਸ ਸਮੇਂ ਮੌਕੇ ਤੇ ਸੀ। ਸੋ ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਅੰਕਲ, ਕੀ ਮਾਹੌਲ ਸੀ ਉਸ ਸਮੇਂ ਜਾਂ ਜਦੋਂ ਤੁਹਾਡੇ ਵੀ ਗੋਲੀ ਲੱਗੀ ਹੈ, ਕਿਵੇਂ ਸਾਰੀ ਇਹ ਘਟਨਾ ਹੋਈ ਸੀ?
ਹਾਂਜੀ ਸਰ, ਮੇਰਾ ਹੋਟਲ ਆ ਇੱਥੇ ਸੈਵਨ ਸਪਾਈਸ, ਤੇ ਮੈਂ ਸਵੇਰੇ 5 ਵਜੇ ਮੰਡੀ ਜਾਂਦਾ ਸੀ ਸਬਜ਼ੀ ਲੈਣ, ਤੇ ਮੈਂ ਕਾਰ ਖੜ੍ਹੀ ਕਰਦਾ ਸੀ ਤੇ ਗੁਪਤਾ ਟੀਵੀ ਲਾਗੇ। ਮੈਂ ਸਵੇਰੇ ਘਰੋਂ ਪੈਦਲ ਲੱਗਾ, ਕਾਰ ਲਾ ਕੇ ਪਹੁੰਚਿਆ, ਗੱਡੀ ਸਟਾਰਟ ਕੀਤੀ ਤੇ ਉੱਥੋਂ ਮੈਂ ਗੱਡੀ ਘੁਮਾਈ ਆ, ਡਿਵਾਈਡਰ ਤੇ ਤਿੰਨ ਬੰਦੇ ਆਰਮੀ ਯੂਨੀਫਾਰਮ 'ਚ ਖੜ੍ਹੇ ਸੀ। ਮੈਂ ਦੇਖਿਆ, ਮੈਂ ਚਲੋ ਆਰਮੀ ਵਾਲਾ ਹੋਟਲ ਦੇ ਅੰਦਰ ਨੇ, ਕਈ ਵਾਰੀ ਕੋਈ ਗੱਲ ਨਹੀਂ। ਹਲੇ ਮੈਂ ਸੋਚਾਂ ਸੋਚਦਾ ਪਿਆ ਸੀ, ਗੱਡੀ ਮਾੜੀ ਜਿਹੀ ਮੋੜੀ, ਮੈਂ ਸਿੱਧੀ ਕੀਤੀ ਇੱਧਰ ਨੂੰ, ਉਹ ਨਾ ਫਾਇਰਿੰਗ ਸ਼ੁਰੂ ਕਰਤੀ। ਮੇਰੇ ਪਹਿਲੀ ਗੋਲੀ ਸ਼ੋਲਡਰ ਤੇ ਵੱਜੀ। ਫਿਰ ਮੈਂ ਸੋਚਿਆ ਵੀ ਯਾਰ ਕਮਲ ਕੱਢ ਗੱਡੀ, ਬੰਦੇ ਖਰਾਬ ਲੱਗ ਰਹੇ ਆ। ਗੱਡੀ ਕੱਢਣ ਲੱਗਿਆ, ਫਿਰ ਦੋਵਾਂ ਤਿੰਨਾਂ ਨੇ ਫਾਇਰਿੰਗ ਅੱਗੋਂ ਕਰਤੀ, ਕਿਸੇ ਨੇ ਪਿੱਛੋਂ ਕਰਤੀ। ਮੇਰੇ ਇੱਕ ਗੋਲੀ ਆ ਬਾਂਹ ਤੇ ਇੱਥੇ ਵੱਜੀ, ਦੋ ਆ ਬਾਂਹ 'ਚ, ਇਹ ਮੇਰੀ ਬਾਂਹ ਕੱਟੀ ਗਈ, ਇਹ ਬਾਂਹ ਕੰਡਮ ਹੋ ਗਈ, 87% ਕੰਡਮ ਆ ਮੈਂ। ਤਿੰਨ ਬੰਦੇ ਸੀ ਉਹ। ਫਿਰ ਉਹਨਾਂ ਨੇ ਇੰਨੀ ਗੋਲੀ ਲਾਈ ਕਿ ਮੈਂ ਹਾਰ ਕੇ ਆਪਣੇ ਸਟੀਅਰਿੰਗ ਦੇ ਥੱਲੇ ਲੰਮੇ ਪੈ ਗਿਆ, ਆਪੇ ਸ਼ੋਅ ਕਰਤਾ ਵੀ ਮੈਂ ਮਰ ਗਿਆ। ਫਿਰ ਉਹ ਮੇਰੇ ਲਾਗੇ ਆਏ, ਮੈਨੂੰ ਫੜ ਕੇ ਬਾਹਰ ਸੁੱਟਤਾ, ਮੇਰੇ ਇੱਕ ਲੱਤ ਹੀ ਮਾਰੀ ਉਹਨੇ। ਫਿਰ ਮੈਂ ਹਿੱਲਿਆ ਨਹੀਂ, ਪਰ ਫਿਰ ਗੱਡੀ ਲਾ ਕੇ ਨਿਕਲ ਗਏ। ਫਿਰ ਬਾਅਦ 'ਚ ਉੱਠਿਆ ਮੈਂ, ਫਿਰ ਉੱਠ ਕੇ ਦੇਖਿਆ ਮੈਂ ਮੇਰੇ ਹਾਲਾਤ, ਤੇ ਨਾਲ ਹੀ ਸਾਡੇ ਘਰ ਆ ਬਿਜਲੀ ਘਰ ਲਾਗੇ, ਮੈਂ ਉਧਰ ਨੂੰ ਪੈਦਲ ਤੁਰ ਪਿਆ। ਉੱਥੋਂ ਫਿਰ ਹਸਪੀਟਲ ਚੌਹਾਨ ਦੇ, ਫਿਰ ਅੰਮ੍ਰਿਤਸਰ। ਉਹ ਸਰਕਾਰ ਨੇ ਉਦੋਂ ਮੈਨੂੰ ਅੰਮ੍ਰਿਤਸਰ 3 ਲੱਖ ਦਿੱਤਾ ਸੀ, ਉਹ ਮੇਰਾ ਸਾਲ ਡੇਢ ਸਾਲ ਜੀ ਮੁੱਕ ਗਿਆ। ਬਾਅਦ 'ਚ ਪੈਨਸ਼ਨ ਲਾਈ ਉਹਨੇ ਮੇਰੀ, 6000 ਮਹੀਨਾ ਪੈਨਸ਼ਨ ਮਿਲਦੀ ਹੈ ਜੀ। ਕਮਾਉਣ ਵਾਲਾ ਮੇਰੇ ਘਰ ਕੋਈ ਨਹੀਂ, ਮੈਂ ਇਕੱਲਾ ਹੀ ਹਾਂ। ਬੇਟਾ ਮੇਰਾ 30 ਸਾਲ ਦਾ ਅਬਨੋਰਮਲ ਆ, ਮੰਦਬੁੱਧੀ ਹੈ, ਟੋਟਲ ਡਿਸਬਿਲਿਟੀ ਹੈ, ਹੋਰ ਕੋਈ ਨਹੀਂ।
ਸੋ ਬੜੀ
10 ਸਾਲ ਤੋਂ ਮੈਂ ਘਰ ਬਿਲਕੁਲ ਵਿਹਲਾ।
ਅੰਕਲ, ਬੜੀ ਵੱਡੀ ਘਟਨਾ ਹੋਈ ਸੀ। ਤੁਸੀਂ ਜਿਵੇਂ ਕਿਹਾ ਕਿ ਉਹ ਆਰਮੀ ਦੀ ਡਰੈਸ ਸੀ, ਉਹ ਕਿਵੇਂ ਦਾ ਉਹਨਾਂ ਦਾ ਹੁਲੀਆ ਸੀ?
ਹਾਂਜੀ,
ਆਪਣੇ ਨੋਰਮਲ ਆਪਣੇ ਇੰਡੀ punjabi ਲੱਗਦੇ ਸੀ ਵੇਖਣ 'ਚ ਕਿ ਜਾਂ ਕਸ਼ਮੀਰੀ ਵੇਖਣ 'ਚ ਵੀ ਲੱਗਦੇ?
ਉਹ ਬਸ ਆਰਮਡ ਜੰਗ ਸੀ ਬਿਲਕੁਲ 24 25। ਨਹੀਂ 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 ਨਹੀਂ, ਉਹ ਮੁਸਲਮਾਨ ਲੱਗਦੇ ਪੂਰੇ ਜੀ, ਵੇਖਣ ਹੀ ਮੁਸਲਮਾਨ।
ਆਰਮੀ ਡਰੈਸ ਸੀ।
ਹਾਂਜੀ, ਆਰਮੀ ਦਾ ਤਿੰਨ ਜਾਣੇ।
ਕਿੰਨੇ ਜਾਣੇ ਸੀ ਉਦੋਂ? ਤੇ ਹੁਣ ਤੁਹਾਡੇ ਕੀ ਕੰਡੀਸ਼ਨ ਹੈਗੀ ਇਸ ਸਮੇਂ?
ਪਿੱਛੇ ਕੋਈ ਨਹੀਂ, ਮੈਂ ਫ੍ਰੀ ਹਾਂ ਜੀ, ਵਿਹਲਾ ਘਰ, ਪੈਨਸ਼ਨ।
ਤੇ ਕਿੰਨੀਆਂ ਕਿੰਨੀਆਂ ਗੋਲੀਆਂ ਕਿੰਨੀਆਂ ਲੱਗੀਆਂ?
ਮੇਰੇ 4 ਗੋਲੀਆਂ ਵੱਜੇ, 87% ਕੰਡਮ ਆ।
ਤੇ ਜਿਸ ਤੋਂ ਬਾਅਦ ਜਦੋਂ ਮੁਕਾਬਲਾ ਹੁੰਦਾ ਰਿਹਾ, ਫਿਰ ਤੁਹਾਨੂੰ ਪਤਾ ਲੱਗਦਾ ਰਿਹਾ ਸਾਰਾ ਕਿ
ਨਹੀਂ ਨਹੀਂ, ਮੈਂ ਨਹੀਂ, ਮੈਨੂੰ ਤੇ ਲਾਗੇ ਹਸਪੀਟਲ ਉੱਥੇ ਚੁੱਕ ਕੇ।
ਉਹ ਮਤਲਬ ਬੇਹੋਸ਼ੀ 'ਚ ਹੀ ਰਹੇ ਤੁਸੀਂ ਜਾਂ
ਨਹੀਂ ਬੇਹੋਸ਼ੀ ਨਹੀਂ, ਮੈਂ ਪੈਦਲ ਤੁਰ ਕੇ ਘਰ ਗਿਆ, ਪੈਦਲ ਗੱਡੀ 'ਚ ਬੈਠਾ ਐਂਬੂਲੈਂਸ ਚੌਹਾਂ ਹਸਪੀਟਲ ਕੇ ਉੱਥੇ ਰਹੇ। ਫਿਰ ਬਾਅਦ
ਇਲਾਜ ਦੌਰਾਨ ਤੁਹਾਨੂੰ ਪਤਾ ਲੱਗਿਆ ਫਿਰ ਕਿ ਇਹ ਘਟਨਾ ਸਾਰੀ ਹੋ ਰਹੀ ਹੈ?
ਹਾਂਜੀ, ਉਹ ਉਦੋਂ ਮੈਂ ਸਮਝ ਗਿਆ ਸੀ, ਮੈਂ ਆਪ ਹੀ ਲੰਮੇ ਪੈ ਗਿਆ, ਬੇਹੋਸ਼ ਹੋ ਗਿਆ।
ਜਾਣ ਕੇ ਚਲੋ ਉੱਠਿਆ ਮੈਂ ਆਪੇ ਆਪਣੀ ਮਰਜ਼ੀ ਨਾਲ ਗਿਆ ਮੈਂ।
ਕੁਛ ਪਤਾ ਫਿਰ ਕਿੰਨੇ ਕੁ ਉਦੋਂ ਕਿੰਨੇ ਕੁ ਲੋਕ ਜਾਂ ਕਿੰਨੇ ਕੁ ਜਵਾਨ ਸ਼ਹੀਦ ਹੋਏ ਸੀ ਉਸ ਸਮੇਂ?
ਜਵਾਨ ਇਹ ਇੱਥੇ ਬਾਕੀ ਸਾਰਾ ਬਾਅਦ ਚ ਮੇਰੇ ਸਿਸਟਮ ਹੋਇਆ, ਮੈਨੂੰ ਨਹੀਂ ਪਤਾ। ਦੋ ਤਿੰਨ ਬੰਦੇ ਮਰੇ ਇੱਥੇ।
ਅੱਛਾ, ਦੀਨਾ ਨਗਰ 'ਚ ਮਰੇ।
ਪੁਲਿਸ ਪੁਲਿਸ ਦੇ ਥਾਣੇ ਹਮਲਾ ਕੀਤਾ ਉਹਨੇ, ਕਾਰ ਮੇਰੀ ਬਾਹਰ ਲਾਤੀ ਉਹਨੇ ਰੋਡ ਤੇ ਹੀ।
ਅੰਕਲ, ਕਦੀ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਕੋਈ ਪਹਿਲਾਂ ਵੇਖਿਆ ਤੁਸੀਂ ਹਮਲਾ ਜਾਂ ਸੁਣਿਆ ਏ ਆਪਣੀ ਹੋਸ਼ 'ਚ?
ਨਾ ਜੀ, ਨਾ ਨਾ ਨਾ, ਹਾਂ, ਜ਼ਿੰਦਗੀ ਸੋਚਿਆ ਹੀ ਨਹੀਂ, ਸੁਣੇ ਬੜੇ ਆ ਅਖਬਾਰਾਂ ਟੀਵੀ, ਪਰ ਮੈਂ ਨਹੀਂ ਸੋਚਿਆ ਮੇਰੇ ਨਾਲ ਹੋਊਗਾ।
ਜ਼ਿੰਦਗੀ ਬਦਲ ਗਈ ਤੁਹਾਡੀ ਸਾਰੀ।
ਹਾਂ ਬਿਲਕੁਲ ਜੀ, ਪਰ ਸਰਕਾਰਾਂ ਨਹੀਂ ਸੋਚਦੀਆਂ। ਹੁਣ 6000 ਮਹੀਨਾ ਦੱਸੋ ਮੈਂ ਕੀ ਕਰ ਸਕਦਾ?
ਕੀ ਅਪੀਲ ਕਰੋਗੇ ਸਰਕਾਰ ਨੂੰ?
ਹੋਟਲ ਮੇਰਾ ਬੰਦ ਆ, ਕਿਰਾਏ ਕਿਰਾਏ ਤਾਂ ਹੋਇਆ।
ਕੀ ਅਪੀਲ ਕਰੋਗੇ ਸਰਕਾਰ ਨੂੰ?
ਕਿਰਾਇਆ ਮੈਂ ਕਮ ਸੇ ਕਮ ਬਹੁਤਾ ਨਹੀਂ, ਮੇਰੀ ਪੈਨਸ਼ਨ ਹੀ ਵਧਾ ਦਿਓ। ਇਹ ਤੋਂ ਵੱਧ ਹੋਰ ਕਰਨਾ ਕੋਈ ਜੇ ਨੌਕਰੀ ਤਾਂ ਮੈਂ ਕਰ ਨਹੀਂ ਸਕਦਾ, 60 ਸਾਲ ਉੱਪਰ ਹੈਗਾ, 63-64 ਸਾਲ ਦੀ ਉਮਰ ਹੋ ਗਈ।
ਸੋ ਦੀਨਾਨਗਰ ਵਿਖੇ ਇੱਕ ਬੜਾ ਵੱਡਾ ਹਮਲਾ ਹੋਇਆ ਸੀ, ਜਿਸ ਦੌਰਾਨ ਕਾਫੀ ਲੋਕ ਸ਼ਹੀਦ ਵੀ ਹੋ ਗਏ ਸੀ। ਸੋ ਇਹ ਅੰਕਲ ਜਿਹੜੇ ਆ ਮੌਕੇ ਤੇ ਮੌਜੂਦ ਹੈਗੇ ਸੀ, ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਸਾਰੀ ਇਹ ਵਾਰਦਾਤ ਹੋਈ, ਇਹਨਾਂ ਨੂੰ ਗੋਲੀਆਂ ਵੀ ਲੱਗੀਆਂ, ਪਰ ਇਹਨਾਂ ਨੇ ਕਿਹਾ ਕਿ ਪਰਮਾਤਮਾ ਦਾ ਸ਼ੁਕਰ ਆ ਕਿ ਮੇਰਾ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜੇ ਗੱਲ ਕਰੀਏ ਤਾਂ ਇਹਨਾਂ ਦੇ ਇੱਕ ਬਾਂਹ ਜਿਹੜੀ ਆ ਉਹ ਵੱਢਣੀ ਪਈ, ਜਿਸ ਤੋਂ ਬਾਅਦ ਇਹ ਹਸਪੀਟਲ ਦਾਖਲ ਹੋਏ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਸੋ ਅੱਜ ਵੀ ਇਹ ਜਿਹੜਾ ਪਰਿਵਾਰ ਆ, ਇਹ ਸਰਕਾਰ ਨੂੰ ਗੁਹਾਰ ਲਗਾ ਰਿਹਾ ਵਾ ਕਿ ਸਾਡੀ ਕਿਤੇ ਨਾ ਕਿਤੇ ਜਿਹੜੀ ਆ ਉਹ ਮਦਦ ਕੀਤੀ ਜਾਵੇ।